ਪੰਜਾਬ ਦੇ ਵਿੱਚ ਅੱਜ ਇੱਕ ਸੀਰੀਅਲ ਕਿਲਰ ਨੂੰ ਪੁਲਿਸ ਦੇ ਵੱਲੋਂ ਮੌਕੇ ਤੋਂ ਫੜਿਆ ਗਿਆ ਤੁਹਾਨੂੰ ਦੱਸੀਏ ਕਿ ਸ਼ਰੀਆਮ ਪਿਛਲੇ 1.5 ਸਾਲ ਤੋਂ ਪੰਜਾਬ ਦੇ ਵਿੱਚ ਇਹ ਸੀਰੀਅਲ ਕਿਲਰ ਘੁੰਮ ਰਿਹਾ ਸੀ ਇਸ ਦੇ ਵੱਲੋਂ ਇੱਕ ਜਾਂ ਦੋ ਨਹੀਂ ਸਗੋਂ 11 ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਇਸੋ ਸੀਰੀਅਲ ਕਿਲਰ ਦੇ ਵੱਲੋਂ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਇਹਨਾਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ ਪਹਿਨਾ ਹੋ ਦੁਪੱਟਾ ਲੈ ਕੇ ਇੱਕ ਔਰਤ ਦਾ ਲਿਬਾਸ ਪਹਿਨ ਕੇ ਲਿਫਟ ਮੰਗਦਾ ਸੀ ਉਸ ਤੋਂ ਬਾਅਦ ਸੁਨਸਾਨ ਜਗਾਵਾਂ ਤੇ ਲੈ ਕੇ ਜਾਂਦਾ ਸੀ ਉਸ ਤੋਂ ਬਾਅਦ ਇਸ ਵਾਰਦਾਤ ਨੂੰ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਅੰਜਾਮ ਦਿੰਦਾ ਸੀ ਤੇ ਖਾਸियत ਇਸ ਦੀ ਇਹ ਹੈ ਕਿ ਇਹ ਬੰਦੇ ਨੂੰ ਮਾਰਨ ਤੋਂ ਬਾਅਦ ਉਸ ਦੇ ਪੈਰਾਂ ਨੂੰ ਹੱਥ ਲਾ ਕੇ ਉਸ ਤੋਂ ਮੁਆਫੀ ਵੀ ਮੰਗਦਾ ਸੀ ਦੱਸਿਏਗਾ ਤੁਹਾਨੂੰ ਇਹ ਕਹਾਣੀ ਕਿਸੇ ਕ੍ਰਾਈਮ ਸ਼ੋਅ ਸਟੋਰੀ ਤੋਂ ਘੱਟ ਨਹੀਂ ਲੱਗ ਰਹੀ ਹੋਵੇਗੀ ਪਰ ਇਹ ਸੱਚ ਹੈ ਪੰਜਾਬ ਦੇ ਵਿੱਚ ਕਤਲ ਦੀਆਂ ਵਾਰਦਾਤਾਂ ਲਗਾਤਾਰ ਵਾਪਰ ਰਹੀਆਂ ਸੀ ਤੇ ਅੱਜ ਇਸ ਸੀਰੀਅਲ ਕਿਲਰ ਨੂੰ ਪੁਲਿਸ ਦੇ ਵੱਲੋਂ ਫੜ ਲਿਆ ਗਿਆ ਪੰਜਾਬ ਦੇ ਵਿੱਚ ਕੁੰਮ ਦੇ ਸੀਰੀਅਲ ਕਿਲਰ ਨੇ ਸ਼ਰੀਆਮ ਇੱਕ ਜਾਂ ਦੋ ਨਹੀਂ ਸਗੋਂ 11 ਕਤਲ ਕੀਤੇ ਨੇ ਵਾਰਦਾਤ ਨੂੰ ਬੜੇ ਹੀ ਸ਼ਾਤਰ ਤਰੀਕੇ ਦੇ ਨਾਲ ਅੰਜਾਮ ਦਿੰਦਾ ਸੀ ਫਿਰ ਬੜੇ ਹੀ ਆਰਾਮ ਦੇ ਨਾਲ ਆਪਣੇ ਅਗਲੇ ਸ਼ਿਕਾਰ ਦੇ ਤਲਾਸ਼ ਦੇ ਵਿੱਚ ਨਿਕਲ ਜਾਂਦਾ ਸੀ ਇਹ ਸੀਰੀਅਲ ਕਿਲਰ ਦੀ ਖਾਸੀਅਤ ਇਹ ਸੀ ਕਿ ਵਾਰਦਾਤ ਨੂੰ ਅੰਜਾਮ ਦੇਣ ਤੋਂ ਬਾਅਦ ਮਰਨ ਵਾਲੇ ਦੇ ਪੈਰਾਂ ਨੂੰ ਹੱਥ ਲਾ ਕੇ ਮਾਫੀ ਵੀ ਮੰਗਦਾ ਸੀ ਜੀ ਹਾਂ ਇਸ ਮਾਮਲੇ ਦਾ ਖੁਲਾਸਾ ਰੋਪੜ ਪੁਲਿਸ ਦੇ ਵੱਲੋਂ ਕੀਤਾ ਗਿਆ ਇਹ ਕਹਾਣੀ ਤੁਹਾਨੂੰ ਕਿਸੇ ਵੀ ਕ੍ਰਾਈਮ ਸ਼ੋਅ ਦੀ ਸਟੋਰੀ ਤੋਂ ਘੱਟ ਨਹੀਂ ਲੱਗੇਗੀ ਪਰ ਇਹ ਸੱਚ ਹੈ ਇਹ ਵਾਰਦਾਤ ਪਿਛਲੇ ਲਗਭਗ ਡੇਢ ਸਾਲ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਵਾਪਰ ਰਹੀਆਂ ਕਤਲ ਦੀਆਂ ਵਾਰਦਾਤਾਂ ਪਿੱਛੇ ਦੀ ਅਸਲ ਕਹਾਣੀ ਨੂੰ ਬਿਆਨ ਕਰਦੀ ਹੈ ਰੋਪੜ ਪੁਲਿਸ ਦਾ ਦਾਵਾ ਹੈ ਕਿ ਉਹਨਾਂ ਨੇ ਇੱਕ ਅਜਿਹੇ ਵਿਅਕਤੀ ਨੂੰ ਕਾਬੂ ਕੀਤਾ ਜੋ ਆਮ ਲੋਕਾਂ ਤੋਂ ਪਹਿਲਾਂ ਲਿਫਟ ਮੰਗਦਾ ਫਿਰ ਆਪਣੇ ਝਾਂਸੇ ਵਿੱਚ ਲੈ ਕੇ ਮਰਦਾਂ ਦੇ ਨਾਲ ਸਬੰਧ ਬਣਾਉਂਦਾ ਸੀ ਫਿਰ ਜੋ ਸਬੰਧ ਬਣਾਉਣ ਪਿੱਛੋਂ ਉਸ ਨੂੰ ਪੈਸੇ ਨਹੀਂ ਦਿੰਦੇ ਸੀ ਉਸ ਦਾ ਕਤਲ ਕਰ ਦਿੰਦਾ ਸੀ ਬੜੀ ਬੇਰਹਿਮੀ ਦੇ ਨਾਲ ਮਾਰਨ ਪਿੱਛੋਂ ਮਰਨ ਵਾਲੇ ਦੇ ਪੈਰ ਫੜ ਲੈਂਦਾ ਸੀ ਆਪਣੀ ਕੀਤੀ ਗਲਤੀ ਦੀ ਬਕਾਇਦਾ ਮਾਫੀ ਵੀ ਮੰਗਦਾ ਸੀ ਇਸ ਵਿੱਚੋਂ ਅਗਲੇ ਸ਼ਿਕਾਰ ਦੀ ਤਲਾਸ਼ ਦੇ ਵਿੱਚ ਉਹ ਮੁੜ ਨਿਕਲ ਪੈਂਦਾ ਸੀ ਇਸ ਤਰੀਕੇ ਦੇ ਨਾਲ ਰੋਪੜ ਪੁਲਿਸ ਦੇ ਵੱਲੋਂ ਫੜੇ ਗਏ ਬੰਦੇ ਨੇ ਹੁਣ ਤੱਕ 10 ਤੋਂ 11 ਕਤਲ ਦੀਆਂ ਵਾਰਤਾਆਂ ਨੂੰ ਅੰਜਾਮ ਦੇਣ ਦੀ ਗੱਲ ਕਬੂਲੀ ਹੈ ਕਿੰਨੀ ਵਾਰ ਤੋਂ ਤੱਕ ਆਏ ਯਾਰ ਤੁਹਾਨੂੰ ਯਾਦ ਯਾਦ ਕਿਹਦੇ ਯਾਦ ਨੂੰ ਕੰਮ ਕੀ ਕਰਦਾ ਤੂੰ ਕੰਮ ਕੀ ਕਰਦਾ ਯਾਰ ਜੀ ਗੱਡੀ ਕਾਦੀ ਆ ਚੱਲ ਬਾਰਗੁਰ ਕਟਿੰਗ ਦਾ ਕੰਮ ਕਰਦਾ ਮੰਤਰਾ ਦਾ ਸਰਕਾਰ ਨਹੀਂ ਕਰ ਰੋਪੜਾ ਨਾਲ ਕਿਉਂ ਮਾਰ ਕੇ ਤੇ ਪਿੱਛੇ ਲਿਖਿਆ ਜੀਗਾ ਮਾਰ ਕੇ ਰੋਪੜ ਦੇ ਜਿਹੜਾ ਮਾਰਿਆ ਸੀ ਬੰਦਾ ਉਹਦੇ ਪਿੱਛੇ ਪਿੱਛੇ ਬੱਚੇ ਕਿਉਂ ਲਿਖਿਆ ਜੀਗਾ ਬਹੁਤ ਬਹੁਤ ਕਿਰਵਾਸ ਤੋਂ ਕੋਈ ਪੈਸੇ ਨਹੀਂ ਜਾਣਦਾ ਸੀਗਾ ਉਹ ਕਾਦੇ ਪੈਸੇ ਲੈਣ ਦੇ ਅਸੀਂ ਕਿ ਖੜੇ ਸੀ ਤੇ ਬੈਗ ਉਹ ਨਹੀਂ ਮਾਰਦੇ ਇਨਸਾਨ ਦਰਦ ਕਮ ਮੁੜ ਕੇ ਸੋਚਣ ਦਰਦ ਕਮ ਦੱਸੋ ਉਹਨੇ ਆਇਆ ਮੈਂ ਬੈਠਾ ਸੀ ਉਹਨੇ ਮੈਂ ਉਹ ਸਾਰਾ ਕੀਤਾ ਉਹ ਗੱਡੀ ਹੂੰ ਉਹਨਾਂ ਨੇ ਪੁੱਛਿਆ ਕਿ ਤੂੰ ਕਰਨਾ ਹੈ ਕਰਨਾ ਕਿ ਕਰਨਾ ਕਰੀਂ ਲੱਗ ਕੇ ਨਹੀਂ ਰਸ ਆਹ ਇੰਡੀਆ ਲੈਂਡ ਇਹ ਤਾਂ ਦੋਸਤ ਹੈ ਜੰਦੇ ਸਵਾਲ ਸਿਰ ਤੇ ਇਹ ਤਾਂ ਬੈਠ ਗਿਆ ਨਵਰੇ ਬਿੱਤੀ ਕੜੀ ਕਰਾਂ ਤੇ ਉਹਦੇ ਤੇ ਹੀ ਹਸੀ ਕਰਦੇ ਆ ਤਾਂ ਅੱਗੇ ਕੱਟ ਕੇ ਜਿੱਦ ਤੱਕ ਨੂੰ ਨਾ ਹਟਾ ਦੇ ਜਿੰਨ ਪੈਸੇ ਦਿੱਤੇ ਨਾ ਕੱਟੇ ਜਿੰਦਰਦਾਨੀ ਸੀ ਮੇਰੇ ਟੱਟਾ ਮਾਰ ਕੜਵ ਦਾ ਵਿਭਾਗ ਦੇ ਵਿੱਚ ਡੰਡਾ ਬਟੇng ਦਿੱਤੀ ਸੀ ਮਾਰੇ ਇਹ ਦਿਨ ਤੇ ਇਸ ਵੇਲੇ ਵੀ ਬੀਟ ਕਰਦਾ ਜਤੋਂ ਮੈਂ ਮਾਰੇ ਜਿਹੜੀ ਗੂੜ ਮਾਰੀ ਉਹ ਫਿਰ ਟੱਲ ਗਿਆ ਉਹ ਵੀ ਕਲਰ ਮਿਲਿਆ ਸਾਡੇ ਇੱਥੋਂ ਪਾਈ ਉਹ ਕਹਿੰਦਾ ਚੱਲ ਗੱਡੀ ਚੱਟਦੀ ਚੱਲ ਗਾ ਉਹ 2 ਵਜੇ ਦਾ ਲੱਗ ਮੇਰੇ ਟੱਟਾ ਮਾਰੇ ਮੈਂ ਤਾਂ ਦੱਸਦਾ ਕਿ ਕਮਾਤ ਬੱਡੀ ਬੱਟੇ ਮੈਂ ਵੀ ਮਫਰਦ ਮਫਰਦ ਸਰਟੀਫੀਕੇਟ ਬੰਨੇ ਆ ਤਾਂ ਮੈਂ ਉਹ ਲਾ ਕੇ ਗੜੀ ਚ ਫਾੜ ਜਿਹੜੇ ਬਾਕੀ ਬੰਦੇ ਮਾਰੇ ਉਹ ਵੀ ਇਦੀ ਮਫਲਦ ਨਾਲੇ ਮਾਰੇ ਬਾਫਰ ਕੋਈ ਨਾ ਮੇਰੇ ਕੋ ਹੁੰਦਾ ਸੀ ਕਾਪੜਾ ਸਾਰੇ ਪੈਸੇ ਨਹੀਂ ਦਿੰਦੇ ਤਾਂ ਮਾਰਦਾ ਦਾ ਪੈਸੇ ਤਾਂ ਚੱਕਰ ਤੇ ਮਾਰੇ ਸਾਰੇ ਪੈਸੇ ਦਿੰਦੇ ਨਹੀਂ ਪਰ ਤੁਮਾਰ ਕੇ ਵੀ ਲੈ ਰਹੀ ਸੀ ਕਰਦੀ ਸੀ ਜ਼ਬਰਦਸਤ ਸੈੱਟ ਤੇ ਜਾ ਕੇ ਜੀ ਤੁਹਾਡੇ ਪਰਿਵਾਰ ਤੋਂ ਕੌਣ-ਕੌਣ ਹੈਗਾ? ਪਰਿਵਾਰ ਛੱਡਿਆ ਹੈ ਤੁਸੀਂ ਸਾਰੇ। ਅੱਛਾ। ਦਰਵਾਰ ਨੇ ਛੱਡਤਾ ਜੀ ਤੁਸੀਂ ਛੱਡੇ ਪਰਿਵਾਰ ਨੂੰ? ਇਸ ਸਮੇਂ ਨਹੀਂ ਛੱਡਦੇ। ਇਨਸ਼ਾਅੱਲਾ। ਕਿੰਨੇ ਘੰਟੇ ਤੱਕ ਵਾਰਦਾਤਾ ਕਰਲੀਏ? ਜਿਹੜੀ ਜਿਆਦਾ ਤੁਸੀਂ ਦੱਸ ਦਿੱਤੀ ਹੈ। ਜੀ। ਮੈਂ ਦਾਰੀ ਦੇ ਥੋੜੇ ਜਿਹਾ ਚਿੱਟਿਆ। ਪਿਆ ਮਾਰੇ ਆ ਤਾਂ। ਅਫਸੋਸ ਹੈ ਹਾਂ ਜੋ ਤੱਕ ਹੁਣ ਤੱਕ। ਉਹ। ਤੇ ਪੀਰਾਂ ਦੇ ਜੇ। ਨਹੀਂ। ਇਹ ਲੈ ਹਾਂ ਮਾਰਾ ਕਿਤੇ ਮੈਂ ਮੈਂ ਪਸਤਾਵਾ ਕਰੇ ਕਿਤੇ ਵੀ ਜਾਨ ਮਾਰੀ ਨਹੀਂ ਬਸ ਬਸ ਮੈਂ ਮਾਰ ਤੋਂ ਬਾਅਦ ਮਾਫੀ ਜ਼ਰੂਰ ਮੰਗਦਾ ਕਿਤੇ ਮਾਰ ਨੂੰ ਕਿਤੇ ਵਾਰ ਨੂੰ ਕਰਦਾ ਸੀ ਉਹਨੇ ਮੇਰੇ ਪੈਰ ਛੂਕੇ ਮੈਂ ਕਿਹਾ ਮਾਰ ਤੋਂ ਮਾਫੀ ਮੰਗਦਾ ਸੀ ਮਾਰਨ ਤੋਂ ਬਾਅਦ ਕੀ ਹੋ ਗਿਆ ਮੈਂ ਤਾਂ ਮਾਫੀ ਆ ਕੇ ਤੁਹਾਨੂੰ ਗਲਤ ਨਹੀਂ ਪਿਛਲੇ ਦਿਨੀ ਡੀਆਈਜੀ ਸਾਹਿਬ ਨੇ ਇੱਥੇ ਆ ਕਰਕੇ ਸਾਡੇ ਸਾਰੇ ਜੀਓਜ਼ ਐਸਚਓਜ਼ ਦੀ ਮੀਟਿੰਗ ਲਈ ਸੀਗੀ ਔਰ ਉਹਦੇ ਵਿੱਚ ਜਿਹੜੇ ਵੀ ਸਾਡੇ ਇਨੀਅਰ ਕ੍ਰਾਈਮ ਦੇ ਅਣਸੁਣਜੇ ਕੇਸਿਸ ਸੀਗੇ ਉਹਨਾਂ ਨੂੰ ਦੁਬਾਰਾ ਤੋਂ ਮੁੜ ਵਿਚਾਰਨ ਔਰ ਉੱਤੇ ਤਫਤੀਸ਼ ਕਰਨ ਵਾਸਤੇ ਕਿਹਾ ਸੀਗਾ ਟੈਕਨੀਕਲ ਸ਼ਹਾਦਤ ਜਿਹੜੀ ਹੈਗੀ ਹੈ ਸਫਾ ਮਿਸਲ ਤੇ ਲਾਉਣ ਵਾਸਤੇ ਕਿਹਾ ਸੀਗਾ ਉਸ سلسلے ਚ ਅਨੰਦਪੁਰ ਸਾਹਿਬ ਤੇ ਨੰਦਾ ਸਬਡਿਵੀਜ਼ਨ ਵਿੱਚ ਐਸਪੀ ਪੀਵੀਆਈ ਸਾਹਿਬ ਦੀ ਸੁਪਰਵਾਈਜ਼ਨ ਹੇਠ ਡੀਐਸਪੀ ਅਨੰਦਪੁਰ ਸਾਹਿਬ ਤੇ ਉਹਨਾਂ ਦੇ ਐਫਐਚਓਜ਼ ਦੀ ਤੇ ਰੂਪਨਗਰ ਵਿੱਚ ਜਿਹੜਾ ਹੈਗਾ ਐਸਪੀ ਹੈੱਡ ਕੁਆਰਟਰ ਦੇ ਸੁਪਰਵੀਜ਼ਨ ਹੇਠ ਐਸਐਚਓਜ਼ ਤੇ ਡੀਐਸਪੀ ਸਹਿबान ਦੀ ਜਿਹੜੀ ਹੈਗੀ ਟੀਮ ਬਣਾਈ ਗਈ ਸੀ ਔਰ ਇਸ ਤੋਂ ਇਲਾਵਾ ਜਿਹੜਾ ਚਮਕੌਰ ਸਾਹਿਬ ਤੇ ਮੋਰਿੰਡਾ ਸਬਡਿਵੀਜ਼ਨ ਹੈਗਾ ਉੱਥੇ ਐਸਪੀ ਡੀ ਸਾਹਿਬ ਤੇ ਉਹਨਾਂ ਦੇ ਨਾਲ ਜਿਹੜੇ ਉੱਥੇ ਹਲਕਾ ਜੀਓ ਤੇ ਐਸਐਚਓ تھے ਕਿ ਉਹਨਾਂ ਦੀਆਂ ਟੀਮਾਂ ਬਣਾਈਆਂ ਗਈਆਂ ਸੀਗੀਆਂ ਔਰ ਉਹਦੇ ਵਿੱਚ ਹੀ ਕਾਰਵਾਈ ਕਰਦਿਆਂ ਹੋਇਆ ਤਫਤੀਸ਼ ਨੂੰ ਸੁਚੱਜੇ ਢੰਗ ਨਾਲ ਟੈਕਨੀਕਲ شہادت ਲਿਆ ਕਰਕੇ ਕਾਰਵਾਈ ਕਰਦਿਆਂ ਹੋਇਆ ਜਿਹੜਾ ਸਾਡਾ ਮੌਣਾ ਟੋਲ ਪਲਾਜ਼ੇ ਦੇ ਨੇੜੇ ਜਿਹੜਾ ਇੱਕ ਮਰਡਰ ਹੋਇਆ ਸੀਗਾ ਅਗਸਤ ਵਿੱਚ ਉਹਨੂੰ ਟ੍ਰ ਜਿਹੜਾ ਮਨਿੰਦਰ ਸਿੰਘ ਪੁੱਤਰ ਭਜਨ ਸਿੰਘ ਸੀਗਾ ਇਹ ਕੀਰਤਪੁਰ ਸਾਹਿਬ ਦਾ ਰਹਿਣ ਵਾਲਾ ਸੀਗਾ ਔਰ ਅဒီ ਜਿਹੜੀ ਲਾਸ਼ ਮਿਲੀ ਸੀਗੀ ਸਾਨੂੰ ਝਾੜੀਆਂ ਵਿੱਚੋਂ ਔਰ ਉਸ ਵੇਲੇ ਸ਼ੱਕ ਸੀਗਾ ਕਿ ਇਹਦਾ ਮਰਡਰ ਹੋਇਆ ਹੈਗਾ ਗਲ ਘੁੱਟ ਕੇ ਔਰ ਜਿਹੜਾ ਇਹਦਾ ਅਕਿਊਜ਼ਡ ਹੈਗਾ ਉਹਨੂੰ ਆਪਾਂ ਗ੍ਰਿਫਤਾਰ ਕਰ ਲਿਆ ਹੈ ਔਰ ਉਸ ਤੋਂ ਹੋਰ ਵੀ ਕਾਫੀ ਖੁਲਾਸੇ ਹੋਏ ਨੇ ਹੁਣ ਤਲਕ ਜਿਹੜੀ ਤਫਤੀਸ਼ ਹੈਗੀ ਹੈ ਉਹਦੇ ਹਿਸਾਬ ਨਾਲ ਇਹਨੇ 10 ਹੋਰ ਵਾਰਦਾਤਾ ਕੀਤੀਆਂ ਨੇ ਜਿਹਦੇ ਵਿੱਚੋਂ ਦੋ ਜਿਹੜੀ ਸਾਡੇ ਜ਼ਿਲ੍ਹੇ ਰੂਪਨਗਰ ਦੀਆਂ ਹੀ ਹੈਗੀਆਂ ਤੁਹਾਨੂੰ ਯਾਦ ਹੋਣਾ ਹੈ ਕਿ ਜਨਵਰੀ ਮਹੀਨੇ 'ਚ ਅਤੇ ਸੰਤ ਨਿਰੰਕਾਰੀ ਭਵਨ ਜਿਹੜਾ ਹੈਗਾ ਉਹਦੇ ਬਾਹਰ ਇੱਕ ਡੈੱਡ ਬ ਜਿਹੜੀ ਕਿ ਕਾਫੀ ਸ਼ੱਕੀ ਹਾਲਾਤ ਵਿੱਚ ਸਗੀ ਔਰ ਉਹਦੇ ਕੱਪੜੇ ਵੀ ਲੱਥੇ ਹੋਏ ਸੀਗੇ ਔਰ ਕੁਝ ਮਾਰਕ ਵੀ ਲਿਖ ਕਰਕੇ ਬੰਦਾ ਉਹਦੇ ਤੇ ਗਿਆ ਸੀਗਾ ਉਸ ਤੋਂ ਇਲਾਵਾ ਇੱਕ ਜਿਹੜਾ ਹੈਗਾ ਚੌਥੇ ਮਹੀਨੇ ਇੱਕ ਕੀਰਤਪੁਰ ਸਾਹਿਬ ਦੇ ਬਿਗੰਪੁਰਾ ਪਿੰਡ ਜਿਹੜਾ ਹੈਗਾ ਉਹਦੇ ਲਾਗੇ ਜਿਹੜਾ ਉੱਥੇ ਇੱਕ ਡੈੱਡ ਬਾਡੀ ਮਿਲੀ ਸੀਗੀ ਉਹ ਵੀ ਸ਼ੱਕੀ ਹਾਲਾਤਾਂ ਵਿੱਚ ਮਿਲੀ ਸੀਗੀ ਔਰ ਉਹਦੇ ਵਿੱਚ ਵੀ ਪਰਚਾ ਜਿਹੜਾ ਹੈਗਾ ਉਹ ਮਰਡਰ ਦਾ ਦਰਜ ਕੀਤਾ ਗਿਆ ਸੀਗਾ ਇਸ ਮੁਜਰਮ ਨਜਰਾ ਹੈਗਾ ਇਹ ਤਿੰਨੇ ਕ੍ਰਾਈਮ ਜਿਹੜੇ ਹੈਗੇ ਨੇ ਕਬੂਲੇ ਹੈਗੇ ਨੇ ਇਹਦਾ ਨਾਮ ਹੈਗਾ ਰਾਮ ਸਰੂਪ ਉਰਫ ਸੋਟੀ ਇਹ ਪਿੰਡ ਚੌੜਾ ਜਿਹੜਾ ਹੈਗਾ ਥਾਣਾ ਗੜਸ਼ੰਕਰ ਜ਼ਿਲ੍ਹਾ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈਗਾ ਇਹ ਇੱਕ ਸੈਕਸ਼ੂਅਲ ਵਰਕਰ ਹੈਗਾ ਗੇ ਹੈਗਾ ਔਰ ਇਹ ਲੋਕਾਂ ਨੂੰ ਜਿਹੜਾ ਹੈਗਾ ਆਪਣੀ ਤਰਫ ਅਟਰੈਕਟ ਕਰਕੇ ਉਹਨਾਂ ਦੇ ਨਾਲ ਗੱਡੀ ਵਿੱਚ ਚਲਾ ਜਾਂਦਾ ਸੀਗਾ ਔਰ ਅੱਗੇ ਜਾ ਕਰਕੇ ਜਦੋਂ ਉਹਨਾਂ ਦੇ ਨਾਲ ਕੋਈ ਆਪਸ ਵਿੱਚ ਇਸਕਫਲ ਹੁੰਦਾ ਸੀ ਮੈ ਮੇ ਵੀ ਜਿਸ ਤਰ੍ਹਾਂ ਪੈਸੇ ਨਹੀਂ ਦਿੱਤੇ ਜਾਂ ਹੋਰ ਕੋਈ ਗੱਲਬਾਤ ਹੋ ਗਈ ਤਾਂ ਉਸ ਸਿਲਸਿਲੇ ਵਿੱਚ ਇਹ ਉਹਨਾਂ ਨੂੰ ਜਿਹੜਾ ਹੈਗਾ ਮੌਤ ਦੇ ਘਾਟ ਉਤਾਰ ਦਿੰਦਾ ਸੀਗਾ ਕਿਸੇ ਨੂੰ ਗਲਾ ਘੁੱਟ ਕੇ ਕਿਸੇ ਨੂੰ ਕੋ ਸੱਟ ਮਾਰ ਕੇ ਤੇ ਹੁਣ ਤੱਕ ਇਹਨੇ ਜਿਹੜੀ ਵਾਰਦਾਤਾ ਮੰਨੀਆਂ ਨੇ ਉਹਦੇ ਵਿੱਚੋਂ ਪੰਜ ਕੇਸ ਜਿਹੜੇ ਹੈਗੇ ਨੇ ਸਾਨੂੰ ਪਤਾ ਲੱਗੇ ਨੇ ਜਿਦੇ ਚੋਂ ਤਿੰਨ ਸਾਡੇ ਜ਼ਿਲ੍ਹੇ ਦੇ ਹੈਗੇ ਨੇ ਇੱਕ ਦੋ ਕੀਰਕਪੁਰ ਸਾਹਿਬ ਥਾਣੇ ਦੇ ਹੈਗੇ ਨੇ ਇੱਕ ਸਿਟੀ ਰੂਪਨਗਰ ਦਾ ਹੈਗਾ ਇਸ ਤੋਂ ਇਲਾਵਾ ਇੱਕ ਫਤਿਹਗੜ੍ਹ ਸਾਹਿਬ ਪਰਚਾ ਦਰਜ ਹੋਇਆ ਹੈ ਔਰ ਇੱਕ ਜਿਹੜੀ 174 ਦੀ ਕਾਰਵਾਈ ਜਿਹੜੀ ਹੈ ਉਹ ਜ਼ਿਲ੍ਹਾ ਆਪਣੇ ਹੁਸ਼ਿਆਰਪੁਰ ਵਿੱਚ ਹੋਈ ਹੈ ਇਸ ਤੋਂ ਇਲਾਵਾ ਬਾਕੀ ਦੇ ਜਿਹੜੇ ਛੇ ਕੇਸਿਸ ਹੈਗੇ ਨੇ ਉਨ੍ਹਾਂ ਵਿੱਚੋਂ ਇੱਕ ਇਨਸੀਡੈਂਟ ਸਾਡੇ ਅਨੰਦਪੁਰ ਸਾਹਿਬ ਦਾ ਉਹਨੇ ਦੱਸਿਆ ਹੈਗਾ ਜਿਹਦੇ ਵਿੱਚ ਉਹਦੇ ਹਿਸਾਬ ਨਾਲ ਮਰਡਰ ਕੀਤਾ ਨਹੀਂ ਸੀਗਾ ਬਟ ਬੰਦੇ ਨੂੰ ਸੱਟਾਂ ਮਾਰੀਆਂ ਸੀਗੀਆਂ ਉਹਨੂੰ ਵੀ ਆਪਾਂ ਟ੍ਰੇਸ ਆਊਟ ਕਰ ਰਏ ਆਗੇ ਔਰ ਬਾਕੀ ਜ਼ਿਲ੍ਹਿਆਂ ਨਾਲ ਰਾਬਤਾ ਕਰਕੇ ਜਿਹੜੇ ਕੇਸਿਸ ਹੈਗੇ ਉਹਨਾਂ ਨੂੰ ਵੀ ਦੇਖ ਰਹੇ ਆਗੇ ਉਹਦੇ ਵਿੱਚ ਕੀ ਕਾਰਵਾਈ ਪੁਲਿਸ ਵੱਲੋਂ ਹੋਈ ਹੈ ਔਰ ਕੀ ਉਹਨਾਂ ਦੇ ਕੋਲ ਅਫੀਰੈਂਸਿਸ ਮੌਕੇ ਤੇ ਹੈਗੇ ਨੇ ਔਰ ਉਸ ਹਿਸਾਬ ਨਾਲ ਫਿਰ ਅਗਲੀ ਜੜੀ ਹੈਗੀ ਆ ਆਪਾਂ ਕਾਰਵਾਈ ਕਰਾਂਗੇ ਪਰ ਫੈਮਿਲੀ ਬੈਕਗ੍ਰਾਉਂਡ ਕਿਦਾਂ ਦਾ ਪੂਰਾ ਬੰਦਾ ਇਹ ਪਿੰਡ ਚੌੜੇ ਦਾ ਰਹਿਣ ਵਾਲਾ ਹੈਗਾ ਜ਼ਿਲ੍ਹਾ ਹੁਸ਼ਿਆਰਪੁਰ ਦਾ ਔਰ ਇਹਦੇ ਮਾਤਾ ਪਿਤਾ ਹੈਗੇ ਨੇ ਨੇ ਔਰ ਘਰੋਂ ਜਰਾ ਹੈਗਾ ਨੂੰ ਕੱਢਿਆ ਹੋਇਆ ਸੀਗਾ बिकॉज़ ਸ਼ਰਾਬ ਸਰੂਪ ਪਿੰਦਾ ਸੀਗਾ ਔਰ ਗਲਤ ਜਿਹੜੀ ਹੈਗੀ ਇਹਦੀ ਪ੍ਰਵ੍ਰਿਤੀ ਸੀਗੀ ਜਿਹਦੇ ਕਰਕੇ ਦੋ ਸਾਲ